ਲੋਕ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੱਲ ਹਵਾਵਾਂ ਬਗਾਵਤੀ ਚੱਲਣੀਆਂ ਸ਼ੁਰੂ ਹੋ ਗਈਆਂ ਨੇ। ਇੱਕ ਤੋਂ ਬਾਅਦ ਇੱਕ ਲੀਡਰ ਪਾਰਟੀ ਛੱਡ ਰਹੇ ਨੇ ਤੇ ਆਮ ਆਦਮੀ ਪਾਰਟੀ ਨੂੰ ਵੱਡੇ ਝਟਕੇ ਦੇ ਰਹੇ ਨੇ। ਜੀ ਹਾਂ, ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਇੱਕ ਹੋਰ ਵੱਡਾ ਝਟਕਾ ਲੱਗਿਆ। ਸੂਬੇ ਦੇ ਜੈਤੋ ਤੋਂ ਵਿਧਾਇਕ ਮਾਸਟਰ ਬਲਦੇਵ ਸਿੰਘ ਨੇ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ। ਬਲਦੇਵ ਸਿੰਘ ਨੇ ਮੀਡੀਆ ਦੇ ਇਸ ਸੰਬੰਧੀ ਸਵਾਲਾਂ ਦੇ ਜਵਾਬ ਦਿੰਦੇ ਹੋਏ ਅਸਤੀਫਾ ਦੇਣ ਦੇ ਕਾਰਨ ਵੀ ਸਾਫ਼ ਕੀਤੇ। ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਆਪਣੀ ਰਾਹ ਤੋਂ ਭਟਕ ਚੁੱਕੀ ਹੈ। ਇਸ ਦੇ ਨਾਲ ਹੀ ਬਲਦੇਵ ਸਿੰਘ ਨੇ ਮੀਡੀਆ ਸਾਹਮਣੇ ਵੱਡਾ ਖੁਲਾਸਾ ਵੀ ਕੀਤਾ। ਉਹਨਾਂ ਨੇ ਆਮ ਆਦਮੀ ਪਾਰਟੀ ਛੱਡ ਪੰਜਾਬੀ ਏਕਤਾ ਪਾਰਟੀ ਜੁਆਇਨ ਕਰਨਗੇ।
ਅਸਤੀਫਾ ਜਿਹੜੇ ਪਿਛਲੇ ਡੇਢ ਦੋ ਸਾਲ ਤੋਂ ਜਿਹੜੇ ਪਾਰਟੀ ਦੇ ਅੰਦਰ ਜਿਹੜੇ ਚੱਲ ਰਿਹਾ ਸੀ ਸਵਰਾਜ ਦੀ ਇੱਕ ਅਸੀਂ ਮਤਲਬ ਜਦੋਂ ਪਾਰਟੀ ਮੈਂ ਜੁਆਇਨ ਕੀਤੀ ਹੈ, ਬਹੁਤੇ ਸਾਥੀਆਂ ਨੂੰ ਹੋ ਸਕਦਾ ਨਾ ਪਤਾ ਹੋਵੇ, ਮੈਂ ਪਹਿਲਾਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਹੈਡ ਟੀਚਰ ਸੀ। ਤਾਂ ਮੈਂ ਚਾਰ ਸਾਲ ਪਹਿਲਾਂ ਨੌਕਰੀ ਛੱਡੀ ਸੀ ਔਰ ਮੈਂ ਜਦੋਂ ਵੀ ਕੋਈ ਫੈਸਲਾ ਲੈਂਦਾ, ਮੈਂ ਆਪਣੇ ਮਨ ਦੇ ਨਾਲ ਲੈਂਦਾ। ਜਿਵੇਂ ਮੇਰਾ ਮਨ ਦਿਲ ਮੇਰਾ ਕਰਦਾ ਹੈ, ਕਹਿੰਦਾ ਵੀ ਐਵੇਂ ਕਰ ਲਓ, ਉਵੇਂ ਕਰ ਲਓ। ਮੈਂ ਪੱਚੀ ਤਰੀਕ ਨੂੰ, ਤੁਸੀਂ ਸੋਚ ਨਹੀਂ ਸਕਦੇ ਵੀ ਪੱਚੀ ਤਰੀਕ ਨੂੰ ਮੈਂ ਫੈਸਲਾ ਲਿਆ ਵੀ ਮਤਲਬ ਰਿਜ਼ਾਈਨ ਕਰਨਾ, ਅਤੇ ਛੱਬੀ ਤਰੀਕ ਨੂੰ ਮੈਂ ਲਿਖ ਕੇ ਦਿੱਤਾ ਅਤੇ ਪੰਜਾਂ ਕਿ ਛੇਆਂ ਦਿਨ ਮੈਨੂੰ ਕਹਿੰਦੇ ਤਿੰਨ ਮਹੀਨੇ ਦੀ ਤਨਖਾਹ ਵਾਪਸ ਜਮ੍ਹਾਂ ਕਰਾਓ, ਉਹ ਮੈਂ ਜਮ੍ਹਾਂ ਕਰਾਤੀ। ਤਿੰਨਾਂ ਚਾਰਾਂ ਦਿਨਾਂ ਦੇ, ਪੰਜਾਂ ਦਿਨਾਂ ਬਾਅਦ ਮੈਂ ਫ੍ਰੀ ਹੋ ਗਿਆ। ਤਾਂ ਆਹ ਜਿਹੜਾ ਫੈਸਲਾ ਲਿਆ, ਇਹ ਬੜਾ ਸੋਚ ਸਮਝ ਕੇ ਲਿਆ। ਕੋਈ ਪੀਐਨ ਦੀ ਨੌਕਰੀ ਨਹੀਂ ਛੱਡਦਾ ਕਿ ਛੱਡਦਾ ਕੋਈ ਪੀਐਨ ਤਾਂ ਬਹੁਤ ਵੱਡੀ ਗੱਲ ਹੈ। ਜਿਹੜੇ ਆ ਪ੍ਰਾਈਵੇਟ ਕੰਪਨੀ ਦੇ ਵਿੱਚ ਲੱਗੇ ਪੰਜ ਹਜ਼ਾਰ ਜਾਂ ਤਿੰਨ ਹਜ਼ਾਰ ਜਾਂ ਚਾਰ ਹਜ਼ਾਰ ਰੁਪਈਆ ਮਿਲਦਾ ਨਾ ਉਹਨਾਂ ਨੂੰ, ਉਹ ਵੀ ਨਹੀਂ ਸੋਚ ਕੇ ਮਤਲਬ ਛੱਡ ਦੇਗੇ।
ਉਹਨਾਂ ਨੇ ਇੱਕ ਗੱਲ ਹੋਰ ਸਾਂਝੀ ਕੀਤੀ ਕਿ ਜਦੋਂ ਖਹਿਰਾ ਨੇ ਪਾਰਟੀ ਬਣਾਈ ਸੀ, ਮੈਂ ਸਟੇਜ ਤੇ ਨਹੀਂ ਚੜ੍ਹਿਆ ਸੀ। ਮੈਨੂੰ ਪੱਤਰਕਾਰਾਂ ਨੇ ਸਵਾਲ ਵੀ ਕੀਤੇ ਸੀ ਕਿ ਕੀ ਮੈਂ ਖਹਿਰਾ ਪਾਰਟੀ ਜੁਆਇਨ ਕਰਨੀ ਹੈ ਜਾਂ ਨਹੀਂ, ਪਰ ਮੈਂ ਕਿਹਾ ਸੀ ਕਿ ਮੈਂ ਆਪਣੇ ਹਲਕੇ ਦੇ ਲੋਕਾਂ ਨਾਲ ਗੱਲਬਾਤ ਕਰ ਫਿਰ ਕੋਈ ਫੈਸਲਾ ਲਵਾਂਗਾ। ਹੁਣ ਮੇਰੇ ਹਲਕੇ ਦੇ ਲੋਕਾਂ ਨੇ ਕਿਹਾ ਕਿ ਮੈਂ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦੇਵਾਂ ਤਾਂ ਮੈਂ ਦੇ ਦਿੱਤਾ। ਬਲਦੇਵ ਸਿੰਘ ਨੇ ਕਿਹਾ, ਮੈਨੂੰ ਪੰਜਾਬੀ ਏਕਤਾ ਪਾਰਟੀ ਦੀ ਇੱਕ ਗੱਲ ਬਹੁਤ ਚੰਗੀ ਲੱਗੀ ਹੈ ਕਿ ਉਹਨਾਂ ਨੇ ਕਿਹਾ ਕਿ ਅਸੀਂ ਰਾਸ਼ਟਰਪਤੀ ਨੂੰ ਲਿਖਤੀ ਐਫੀਡੇਵਿਟ ਦੇਵਾਂਗੇ ਕਿ ਜੇਕਰ ਸਾਡੀ ਪਾਰਟੀ ਮੈਨੀਫੈਸਟੋ ਦੇ ਵਾਅਦੇ ਪੂਰੇ ਨਹੀਂ ਕਰਦੀ ਤਾਂ ਸਾਡੀ ਪਾਰਟੀ ਦੀ ਮਾਨਤਾ ਨੂੰ ਰੱਦ ਕਰ ਦਿੱਤਾ ਜਾਵੇ, ਜਿਸ ਕਰਕੇ ਉਹ ਪਾਰਟੀ ਜੁਆਇਨ ਕਰ ਰਹੇ ਨੇ।
ਦੇਖੋ, ਮੈਂ ਜਿਸ ਜਿਸ ਦਿਨ ਖਹਿਰਾ ਸਾਹਿਬ ਨੇ ਪਾਰਟੀ ਬਣਾਈ ਸੀ, ਉਸ ਦਿਨ ਅਸੀਂ ਉੱਪਰ ਨਹੀਂ ਚੜ੍ਹਿਆ ਸੀ। ਮੈਂ ਸਾਰੇ ਐਮ ਐਲ ਏ ਪਿੱਛੇ ਬੈਠੇ ਸੀ। ਮੈਨੂੰ ਪੱਤਰਕਾਰਾਂ ਨੇ ਸਾਰਿਆਂ ਨੇ ਪੁੱਛਿਆ ਸੀ ਉਦੋਂ ਵੀ ਤੁਸੀਂ ਮਤਲਬ ਇੱਧਰ ਜੁਆਇਨ ਕਰ ਰਹੇ ਹੋ? ਮੈਂ ਕਿਹਾ ਮੈਂ ਆਪਦੇ ਹਲਕੇ ਦੇ ਲੋਕਾਂ ਨਾਲ ਜਾ ਕੇ ਵਿਚਾਰ ਵਟਾਂਦਰਾ ਕਰੂੰ, ਉਸ ਤੋਂ ਬਾਅਦ ਕੋਈ ਫੈਸਲਾ ਲਵਾਂਗਾ। ਮੇਰੇ ਹਲਕੇ ਦੇ ਲੋਕਾਂ ਨੇ ਇਹੀ ਗੱਲ ਕੀਤੀ ਹੈ ਵੀ ਤੁਸੀਂ ਐਮ ਐਲ ਏ ਸ਼ਿਪ ਤੋਂ ਅਸਤੀਫਾ ਨਹੀਂ ਦੇਣਾ, ਤੁਸੀਂ ਪਾਰਟੀ ਦੇ ਜਿਹੜੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤੇ। ਉਹ ਅੱਜ ਮੈਂ ਦੇਖਦਾ ਭੇਜਤਾ ਅਰਵਿੰਦ ਕੇਜਰੀਵਾਲ ਜੀ ਨੇ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।